ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੇ ਪੜ੍ਹਨੇ ਪਾਉਣ ਤੋਂ ਅੱਗੇ, ਠੀਕ ਹੈ, ਕਿ ਜਦੋਂ ਉਹਨਾਂ ਨੂੰ ਪੜ੍ਹਨ ਪਾਇਆ ਅੱਗੇ ਬਾਲ ਲੀਲਾ ਤੀਕਰ ਆਪਾਂ ਕੀਤਾ, ਪਿੱਛੇ ਵੀਡੀਓ ਪਾਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪੜ੍ਹਨਾ ਪਾਉਣ। ਗੁਰੂ ਨਾਨਕ ਦੇਵ ਜੀ ਜਦੋਂ ਸੱਤਾਂ ਵਰ੍ਹਿਆਂ ਦੇ ਹੋਏ ਤੇ ਉਹਨਾਂ ਦੇ ਪਿਤਾ ਨੇ ਹਿੰਦੂ ਰੀਤੀ ਅਨੁਸਾਰ ਪਿੰਡ ਦੇ ਜੋਤਸ਼ੀ ਨੂੰ ਆਖਿਆ ਕਿ ਉਹ ਬਾਲਕ ਨੂੰ ਪੜ੍ਹਾਉਣ ਬਿਠਾਉਣ ਲਈ ਸ਼ੁਭ ਮਹੂਰਤ ਕੱਢੋ। ਪਾਂਧੇ ਦਾ ਵਿਚਾਰ ਸੀ ਕਿ ਉਹਨਾਂ ਨੂੰ ਹੁਣ ਪੜ੍ਹਨਾ ਚਾਹੀਦਾ ਹੈ। ਮਾਮੂਲੀ ਜਿਹੀ ਪਾਠਸ਼ਾਲਾ ਸੀ ਤੇ ਫੀਸ ਵੀ ਕੋਈ ਵਧੇਰੇ ਨਹੀਂ ਸੀ। ਅੱਜ ਕੱਲ੍ਹ ਤਾਂ ਪਿੰਡ ਦੇ ਸ਼ਾਹੂਕਾਰ ਆਪਣੇ ਕੋਲ ਹੀ ਨਕਦੀ ਰੱਖਦੇ ਹਨ, ਪਰ ਉਦੋਂ ਇਸ ਦੇ ਉਲਟ ਮਹਿਤਾ ਕਾਲੂ ਜੀ ਦੇ ਘਰੋਂ ਤ੍ਰਿਪਤਾ ਜੀ ਹੀ ਰੁਪਈਏ ਪੈਸੇ ਤੇ ਘਰ ਦੀ ਪੂੰਜੀ ਆਪਣੇ ਹੱਥ ਰੱਖਦੇ ਸਨ। ਉਹਨਾਂ ਕੋਲ ਕਾਲੂ ਜੀ ਨੇ ਇੱਕ ਟਕਾ, ਤਿੰਨ ਵਰਦੰਗ ਅੰਗਰੇਜ਼ੀ ਸਿੱਕਿਆਂ ਬਰੋਬਰ ਸੁਪਾਰੀ ਤੇ ਕੁਝ ਚੌਲ ਲੈ ਕੇ ਪਾਂਧੇ ਸਾਹਮਣੇ ਜਾ ਰੱਖੇ ਅਤੇ ਆਪਣੇ ਸਪੁੱਤਰ ਨੂੰ ਉਸ ਕੋਲ ਪੜ੍ਹਨ ਬਿਠਾ ਦਿੱਤਾ। ਹਿੰਦੁਸਤਾਨ ਵਿੱਚ ਲੱਕੜੀ ਦੀਆਂ ਛਟੀਆਂ 'ਤੇ ਅੱਖਰ ਲਿਖਣ ਦੀ ਸਿੱਖਿਆ ਦਿੱਤੀ ਜਾਂਦੀ ਸੀ। ਇਹਨਾਂ ਫੱਟੀਆਂ 'ਤੇ ਕਾਲੀ ਸਿਆਹੀ ਦਾ ਘੋਟਾ ਫੇਰਿਆ ਹੁੰਦਾ ਸੀ। ਪਾਂਧਾ ਪਾਣੀ ਵਿੱਚ ਘੁਲੀ ਚਿੱਟੀ ਗਾਚੀ ਨਾਲ ਉਸ ਉੱਤੇ ਅੱਖਰ ਲਿਖ ਦਿੰਦਾ ਸੀ ਅਤੇ ਬੱਚੇ ਅੱਖਰ ਦੇ ਨਾਂ ਉੱਚੀ-ਉੱਚੀ ਜ਼ੋਰ ਨਾਲ ਬੋਲ ਕੇ ਮੁੜ-ਮੁੜ ਚੇਤੇ ਕਰਦੇ ਸੀ। ਗੁਰੂ ਨਾਨਕ ਦੇਵ ਜੀ ਵਾਸਤੇ ਪਾਂਧੇ ਨੇ ਪੈਂਤੀ ਲਿਖ ਕੇ ਦਿੱਤੀ ਅਤੇ ਉਹਨਾਂ ਨੇ ਇੱਕ ਦਿਨ ਪਿੱਛੋਂ ਆਪ ਹੀ ਬਿਨਾਂ ਦੇਖੇ ਲਿਖ ਦਿਖਾਈ। ਆਖਦੇ ਹਨ ਕਿ ਉਸ ਵੇਲੇ ਨਿੱਕੇ ਜਿਹੇ ਗੁਰੂ ਨੇ ਪੈਂਤੀ ਅੱਖਰੀ ਪੱਟੀ ਲਿਖੀ ਤੇ ਹੋਰਨਾਂ ਬੋਲੀਆਂ ਵਿੱਚ ਅਜਿਹੀਆਂ ਰਚਨਾਵਾਂ ਵਾਂਗ ਗੁਰੂ ਜੀ ਨੇ ਵੀ ਮੁੱਢੋਂ ਤਰਤੀਬਵਾਰ ਅੱਖਰ ਨੂੰ ਅੱਖਰਾਂ ਨੂੰ ਲਿਆਇਆ ਹੈ ਤੇ ਪਾਂਧਾ ਰਾਹੀਂ ਜਿਨ੍ਹਾਂ ਵਿੱਚ ਇਹ ਅੱਖਰ ਆਉਂਦੇ ਹਨ ਛੰਦਾਂ ਬੱਧੀ ਕਵਿਤਾ ਵਿੱਚ ਵਾਹਿਗੁਰੂ ਨੂੰ ਮਿਲਣ ਦੇ ਭਾਵ ਆਪਣੇ ਮੱਤ ਦੇ ਨਿਯਮਾਂ ਤੇ ਸਿਰਜਣਹਾਰ ਦੇ ਗੁਣਾਂ ਦੀ ਪ੍ਰਸ਼ੰਸਾ ਕੀਤੀ। ਰਾਗ ਆਸਾ ਵਿੱਚ ਪੱਟੀ ਇਸ ਤਰ੍ਹਾਂ ਲਿਖੀ ਹੈ। ਰਾਗ ਆਸਾ ਮਹੱਲਾ ਪੱਟੀ ਲਿਖੀ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸੇਸੇ ਸੋਇ ਸ੍ਰਿਸ਼ਟੀ ਜਿਨਿ ਸਾਜੀ, ਸਭਨਾ ਸਾਹਿਬੁ ਏਕ ਭਇਆ। ਸੇਵਤ ਰਹੈ ਚਿਤੁ ਜਿਨ ਕਾ ਲਾਗਾ, ਤਿਨ ਕਾ ਸਫਲ ਭਇਆ। ਇੰਜ ਲੱਗਦਾ ਸੀ ਕਿ ਗੁਰੂ ਨਾਨਕ ਦੇਵ ਜੀ ਕੁਝ ਸਮੇਂ ਲਈ ਪਾਠਸ਼ਾਲਾ ਜਾਂਦੇ ਰਹੇ ਹੋਣ। ਇੱਕ ਦਿਨ ਮਹਾਰਾਜ ਚੁੱਪ-ਚਾਪ ਜਿਹੇ ਬੈਠੇ ਰਹੇ, ਆਪਣੀਆਂ ਪੁਸਤਕਾਂ ਵੱਲ ਧਿਆਨ ਨਾ ਦਿੱਤਾ। ਪਾਂਧੇ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਨਹੀਂ ਪੜ੍ਹਦੇ? ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਮੈਨੂੰ ਪੜ੍ਹਾਉਣ ਲਈ ਕਾਫ਼ੀ ਵਿਦਵਾਨ ਹੈਂ। ਪਾਂਧੇ ਨੇ ਜਵਾਬ ਦਿੱਤਾ ਕਿ ਮੈਂ ਸਭ ਕੁਝ ਪੜ੍ਹ ਚੁੱਕਾ ਹਾਂ। ਵੇਦ ਸ਼ਾਸਤਰ ਸਾਰੇ ਪੜ੍ਹੇ ਹਨ, ਲੇਖ ਪਤਾ ਕਰਨਾ ਜਾਣਦਾ ਹਾਂ, ਖਾਤੇ, ਰੋਕੜਾਂ ਤੇ ਸੂਦ ਸਭ ਕੁਝ ਲਿਖਣ ਦੀ ਮੈਨੂੰ ਜਾਚ ਹੈ ਅਤੇ ਰਕਮਾਂ ਦਾ ਟਾਕਰਾ ਕਰ ਸਕਦਾ ਹਾਂ। ਤਾਂ ਗੁਰੂ ਜੀ ਨੇ ਫ਼ਰਮਾਇਆ, ਤੇਰੇ ਸਿੱਖੇ ਹੋਏ ਇਹਨਾਂ ਗੁਣਾਂ ਨਾਲੋਂ ਵਾਹਿਗੁਰੂ ਦੇ ਗਿਆਨ ਨੂੰ ਸਿੱਖਣਾ ਮੈਂ ਚੰਗਾ ਸਮਝਦਾ ਹਾਂ। ਪਾਂਧਾ ਇਹ ਸੁਣ ਕੇ ਹੈਰਾਨ ਹੋ ਗਿਆ ਅਤੇ ਉਸ ਨੇ ਗੁਰੂ ਜੀ ਨੂੰ ਸੰਤ ਮਹਾਤਮਾ ਜਾਣ ਕੇ ਨਮਸਕਾਰ ਕੀਤੀ ਅਤੇ ਕਿਹਾ ਕਿ ਜੋ ਤੁਹਾਡੀ ਮਰਜ਼ੀ ਹੈ ਕਰੋ। ਇਸ ਵਿੱਦਿਅਕ ਚਮਤਕਾਰ ਪਿੱਛੋਂ ਗੁਰੂ ਜੀ ਨੇ ਪਾਠਸ਼ਾਲਾ ਜਾਣਾ ਛੱਡ ਦਿੱਤਾ ਅਤੇ ਘਰ ਹੀ ਪੜ੍ਹਦੇ ਰਹੇ ਜਾਂ ਆਪਣੇ ਖ਼ਿਆਲਾਂ ਵਿੱਚ ਮਗਨ ਰਹਿੰਦੇ। ਇਸ ਹਾਲਤ ਵਿੱਚ ਕਿੰਨਾ ਚਿਰ ਟਿਕੇ ਰਹਿੰਦੇ, ਭਾਵੇਂ ਜਾਗਦੇ ਹੋਣ ਭਾਵੇਂ ਸੁੱਤੇ ਹੋਣ ਅਤੇ ਆਪ ਸਦਾ ਹੀ ਧਰਮੀ ਪੁਰਸ਼ਾਂ ਦੀ ਸੰਗਤ ਕਰਿਆ ਕਰਦੇ ਸਨ। ਵੱਡੇ-ਵੱਡੇ ਧਰਮਾਂ ਦੇ ਲੋਕ ਇਸ ਗੱਲ ਦਾ ਮਾਣ ਸਮਝਦੇ ਸੀ ਕਿ ਸਾਡੇ ਗੁਰੂ, ਪੈਗੰਬਰ, ਮਜ਼ਹਬ ਦੇ ਕਰਤਾ ਪਾਠਸ਼ਾਲਾ 'ਚ ਪੜ੍ਹਨ ਵਾਲੀਆਂ ਵਿੱਦਿਆ ਤੋਂ ਅਣਜਾਣ ਸਨ। ਉਹਨਾਂ ਦੇ ਖ਼ਿਆਲਾਂ ਤੋਂ ਪਤਾ ਲੱਗਦਾ ਹੈ ਕਿ ਜੋ ਕੁਝ ਉਹਨਾਂ ਨੇ ਧਾਰਮਿਕ ਆਗੂਆਂ ਨੂੰ ਪਤਾ ਸੀ, ਉਹਨਾਂ ਦਾ ਕਹਿਣਾ ਹੈ ਕਿ ਉਹ ਸਭ ਕੁਝ ਉਹਨਾਂ ਨੂੰ ਪਰਮਾਤਮਾ ਵੱਲੋਂ ਹੀ ਗਿਆਨ ਮਿਲਦਾ ਸੀ, ਉਹ ਕਿਸੇ ਹੋਰ ਪਾਸੋਂ ਨਹੀਂ ਸਨ ਪੜ੍ਹਦੇ। ਸਾਨੂੰ ਇਸ ਗੱਲ ਦੀ ਕੋਈ ਖਾਸ ਮਹੱਤਤਾ ਮਹਿਸੂਸ ਨਹੀਂ ਹੁੰਦੀ ਕਿ ਅਸੀਂ ਵੀ ਸਿੱਖ ਧਰਮ ਦੇ ਕਰਤਾ ਨੂੰ ਅਨਪੜ੍ਹ ਕਹੀਏ। ਜਿਸ ਤਰੀਕੇ ਨਾਲ ਉਹਨਾਂ ਨੇ ਵਿੱਦਿਆ ਹਾਸਲ ਕੀਤੀ, ਉਸ ਨੂੰ ਸਮਝਣਾ ਕੋਈ ਔਖੀ ਗੱਲ ਨਹੀਂ। ਜੇ ਗੁਰੂ ਜੀ ਉਸ ਪਿੰਡ ਦੇ ਮਾਮੂਲੀ ਸਕੂਲ 'ਚ ਹੀ ਰਹਿੰਦੇ ਤਾਂ ਇਸ ਤਰ੍ਹਾਂ ਦੀ ਕੋਈ ਦਲੀਲ ਨਾ ਮਿਲਦੀ ਕਿ ਗੁਰੂ ਜੀ ਉੱਥੇ ਬਹੁਤ ਕੁਝ ਸਿੱਖਦੇ। ਪਰ ਤਲਵੰਡੀ ਦੇ ਸੰਘਣੇ ਜੰਗਲਾਂ ਵਿੱਚ ਤਪੀ ਅਤੇ ਥਾਨ ਪ੍ਰਸਤੀ ਸਾਧ ਰਹਿੰਦੇ ਸਨ। ਇਹ ਲੋਕ ਦੋ ਕਾਰਨਾਂ ਕਰਕੇ ਇਸ ਜੰਗਲ ਇਲਾਕੇ ਵਿੱਚ ਆ ਕੇ ਵਸੇ ਸਨ। ਇੱਕ ਤਾਂ ਇਹ ਸੀ ਕਿ ਉਹਨਾਂ ਦੀ ਭਗਤੀ ਵਿੱਚ ਕੋਈ ਵਿਘਨ ਨਾ ਪਵੇ ਅਤੇ ਦੂਜਾ ਇਹ ਕਿ ਉਹ ਕੋਈ ਉਹ ਕੱਟੜ ਮੁਸਲਮਾਨਾਂ ਦੇ ਜ਼ੁਲਮ ਤੋਂ ਬਚੇ ਰਹਿਣ। ਸਾਰੀਆਂ ਜਨਮ ਸਾਖੀਆਂ ਇਸ ਗੱਲ ਦੀਆਂ ਗਵਾਹ ਹਨ ਕਿ ਗੁਰੂ ਜੀ ਇਕਾਂਤ 'ਚ ਰਿਹਾ ਕਰਦੇ ਸਨ ਅਤੇ ਧਾਰਮਿਕ ਪੁਰਸ਼ਾਂ ਦੀ ਸੰਗਤ ਕਰਦੇ ਸਨ, ਜਿਨ੍ਹਾਂ ਦੇ ਉੱਥੇ ਆਉਣਾ ਜਾਣਾ ਸੀ। ਇਹਨਾਂ ਮਹਾਨ ਪੁਰਸ਼ਾਂ ਵਿੱਚ ਬਹੁਤ ਸਾਰੇ ਭਗਤੀ, ਧਾਰਮਿਕ ਵਿੱਦਿਆ ਦੇ ਚੰਗੇ ਨਿਪੁੰਨ ਸਨ। ਉਹ ਹਿੰਦੁਸਤਾਨ ਦੇ ਦੂਰ-ਦੂਰ ਦੇ ਭਾਗਾਂ ਵਿੱਚ ਯਾਤਰਾ ਕਰ ਚੁੱਕੇ ਸਨ ਅਤੇ ਭਾਰਤ ਦੇ ਵੱਡੇ-ਵੱਡੇ ਆਗੂਆਂ ਨੂੰ ਮਿਲ ਚੁੱਕੇ ਸਨ। ਇਸ ਲਈ ਗੁਰੂ ਜੀ ਭਾਰਤ ਦੇ ਸੁਧਾਰ ਕਰਨ ਵਾਲਿਆਂ ਅਤੇ ਗਿਆਨੀਆਂ ਦੇ ਨਵੇਂ ਉਪਦੇਸ਼ਾਂ ਤੋਂ ਚੰਗੀ ਤਰ੍ਹਾਂ ਜਾਣੂ ਹੋ ਗਏ ਸਨ, ਜੋ ਸ਼ਾਂਤੀ ਗੁਰੂ ਜੀ ਦੇ ਆਤਮਿਕ ਵਿਚਾਰਾਂ ਅਤੇ ਸਤਸੰਗ 'ਚੋਂ ਮਿਲੀ। ਜਿਨ੍ਹਾਂ ਮਹਾਂਪੁਰਸ਼ਾਂ ਦੀ ਗੁਰੂ ਜੀ ਨੇ ਜੰਗਲ ਵਿੱਚ ਜਾ ਕੇ ਸੰਗਤ ਕੀਤੀ ਜਾਂ ਜਿਨ੍ਹਾਂ ਨੇ ਵਾਹਿਗੁਰੂ ਦੀ ਉਪਮਾ ਦੇ ਗੀਤ ਗੁਰੂ ਜੀ ਅੱਗੇ ਗਾਏ, ਉਹਨਾਂ ਦਾ ਨਾਉਂ ਜਾਂ ਟਿਕਾਣਾ ਦਾ ਕੋਈ ਪਤਾ ਨਹੀਂ ਲੱਗਦਾ, ਪਰ ਉਹਨਾਂ ਦੇ ਚੰਗੇ ਗੁਣ ਸਿੱਖ ਧਰਮ ਦੇ ਕਰਤਾ ਦੀ ਧਾਰਮਿਕ ਸ਼ਾਨ ਵਿੱਚ ਮਾਨੇ ਨਿਰਮਾਣ ਦਾ ਵਿਧੀ ਅਨੁਸਾਰ ਲੈ ਜਾ ਚੁੱਕੇ ਹਨ। ਪਰ ਜੋ ਕੁਝ ਗੁਰੂ ਜੀ ਨੇ ਉਹਨਾਂ ਆਗੂਆਂ ਕੋਲ ਸਿੱਖਿਆ, ਉਸ ਤੋਂ ਵਧੇਰੇ ਗੁਰੂ ਜੀ ਆਪਣੀ ਇਕਰਸ ਬੱਝਵੀਂ ਤਾਰ ਸੀ, ਜਿਸ ਨਾਲ ਉਹ ਆਪਣੇ ਆਤਮ, ਪਰਮਾਤਮਾ ਅਤੇ ਕਰਤਾਰ ਦੀ ਰਚਨਾ ਨਾਲ ਗੱਲਬਾਤ ਕਰਦੇ ਸਨ। ਉਹ ਆਕਾਸ਼ ਬਾਣੀ ਜੋ ਕਈ ਮਹਾਤਮਾਵਾਂ ਨੇ ਸੁਣੀ ਸੀ, ਉਹ ਜੰਗਲ 'ਚੋਂ ਸੁਣਾਈ ਦੇਣ ਲੱਗੀ ਅਤੇ ਉਸ ਨੇ ਗੁਰੂ ਨਾਨਕ ਦੇਵ ਜੀ ਦੇ ਖ਼ਿਆਲਾਂ ਨੂੰ ਆਤਮਿਕ ਆਨੰਦ ਦੀ ਟੀਸੀ 'ਤੇ ਪਹੁੰਚਾ ਦਿੱਤਾ।
ਹਾੜ ਦੀ ਗਰਮੀ, ਸਿਆਲ ਦੀ ਠੰਡ, ਆਕਾਸ਼ ਮੰਡਲ ਦੀ ਮਹਿਮਾ, ਕੁਦਰਤ ਦੀਆਂ ਬਦਲਣ ਵਾਲੀਆਂ ਹਾਲਾਤਾਂ ਵਿੱਚ ਤੇ ਆਪਣੀ ਜਨਮ ਭੂਮੀ ਦੇ ਛੋਟੇ ਜਿਹੇ ਪਿੰਡ 'ਚ ਵਸਦੇ ਲੋਕਾਂ ਦੇ ਦੁੱਖ ਸੁੱਖ ਵਿੱਚ ਗੁਰੂ ਜੀ ਨੇ ਚਮਕਦੇ ਹੋਏ ਅੱਖਰਾਂ ਵਿੱਚ ਨਿਰੰਕਾਰ ਸਿਰਜਣਹਾਰ ਦਾ ਨਾਂ ਪੜ੍ਹਿਆ ਅਤੇ ਉਹਨਾਂ ਨੇ ਖੁਸ਼ੀ ਵਿੱਚ ਉਸ ਨਾਂ ਦੀ ਵਾਰ-ਵਾਰ ਗਾਇਆ। ਨਾਮ ਹੀ ਗੁਰੂ ਜੀ ਦੀ ਪੂਜਾ ਤੇ ਧਿਆਨ ਵਿੱਚ ਕੇਂਦਰ ਬਣ ਗਿਆ ਅਤੇ ਮਹਾਰਾਜ ਦੇ ਮੱਤ ਵਿਸ਼ੇਸ਼ ਚਿੰਨ੍ਹ ਹੋ ਗਏ। ਗੁਰੂ ਨਾਨਕ ਦੇਵ ਜੀ ਆਪਣੀ ਲਿਖਤਾਂ ਵਿੱਚ ਹੀ ਪਤਾ ਲੱਗਦਾ ਹੈ ਕਿ ਗੁਰੂ ਜੀ ਦੇ ਫਾਰਸੀ ਵੀ ਸਿੱਖੀ ਹੋਈ ਸੀ। ਗੁਰੂ ਜੀ ਦੇ ਪਿਤਾ ਕਾਲੂ ਨੂੰ ਲੱਗਿਆ ਕਿ ਮੇਰਾ ਪੁੱਤਰ ਵਿਵਹਾਰਿਕ ਕੰਮਾਂ ਵਿੱਚ ਆਪਣੀ ਰੁਚੀ ਨਹੀਂ ਵਧਾ ਸਕਦਾ। ਰਾਏ ਬੁਲਾਰ ਨੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਜੇਕਰ ਗੁਰੂ ਜੀ ਫਾਰਸੀ ਸਿੱਖ ਜਾਣ, ਉਹਨਾਂ ਦੇ ਪਿਤਾ ਪਿੱਛੋਂ ਉਸ ਨੂੰ ਪਟਵਾਰੀ ਬਣਾ ਦੇਵਾਂਗੇ, ਕਿਉਂਕਿ ਉਹਨਾਂ ਦਿਨਾਂ ਵਿੱਚ ਸਰਕਾਰੀ ਕਾਗਜ਼ਾਂ ਅਤੇ ਹਿਸਾਬ-ਕਿਤਾਬ ਫਾਰਸੀ ਜ਼ੁਬਾਨ ਵਿੱਚ ਹੀ ਚੱਲਦੇ ਸੀ। ਹਿੰਦੂ ਲੋਕ ਫਾਰਸੀ ਨਹੀਂ ਸਨ ਬੋਲਦੇ, ਸਗੋਂ ਇਸ ਨੂੰ ਬੇਦੇਸ਼ੀ ਬੋਲੀ ਸਮਝਦੇ ਸਨ ਅਤੇ ਇਸ ਨੂੰ ਮਲੇਛ ਭਾਸ਼ਾ ਆਖ ਕੇ ਨਫ਼ਰਤ ਕਰਦੇ ਸਨ। ਪਰ ਗੁਰੂ ਨਾਨਕ ਦੇਵ ਜੀ ਦੇ ਸਮੇਂ ਹਿੰਦੂ ਲੋਕ ਫਾਰਸੀ ਨੂੰ ਰੋਜ਼ੀ ਕਮਾਉਣ ਦੇ ਲਾਲਚ ਨਾਲ ਸਿੱਖਦੇ ਸਨ, ਜਿਸ ਤਰ੍ਹਾਂ ਅੱਜ ਕੱਲ੍ਹ। ਗੁਰੂ ਜੀ ਇੱਕ ਮੁੱਲਾ ਕੋਲ ਫਾਰਸੀ ਪੜ੍ਹਨ ਪਾਇਆ ਗਿਆ ਅਤੇ ਗੁਰੂ ਜੀ ਹਿੰਦੂ ਪਾਂਧੇ ਵਾਂਗ ਹੀ ਫਾਰਸੀ ਪੜ੍ਹਾਉਣ ਵਾਲੇ ਮੁੱਲਾ ਨੂੰ ਵੀ ਹੈਰਾਨ ਕੀਤਾ। ਰੁਕਨਦੀਨ ਦੇ ਕਹਿਣ 'ਤੇ ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ ਵਿੱਚ ਉਸਤਾਦ ਦੀ ਚਿੱਤਰਨ ਧਾਰ ਕੇ ਫਾਰਸੀ ਵਿੱਚ ਹੇਠ ਲਿਖੀ ਸੀਹਰਫ਼ੀ ਦਾ ਉਚਾਰਨ ਕੀਤਾ: ਅਲਫ਼ ਅੱਲਾ ਨੂੰ ਯਾਦ ਕਰ, ਗ਼ਫ਼ਲਤ ਮਨੋਂ ਵਿਸਾਰ, ਸਾਸ ਪਲਟੇ ਨਾਮ ਬਿਨ, ਧ੍ਰਿਗ ਜੀਵਨ ਸੰਸਾਰ। ਗੁਰੂ ਜੀ ਦੇ ਕੁਝ ਕੁ ਫਾਰਸੀਆਂ ਪਦ ਅਤੇ ਫਾਰਸੀ ਦੇ ਕੁਝ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦੇ ਹਨ।
ਗੁਰੂ ਜੀ ਦੂਜੇ ਲੋਕਾਂ ਦੇ ਖਿਆਲ ਬੜੇ ਧੀਰਜ ਅਤੇ ਆਰਾਮ ਨਾਲ ਸੁਣਦੇ ਅਤੇ ਸਹਾਰਦੇ ਸਨ। ਇਹ ਗੱਲ ਵੀ ਮੰਨਣ ਯੋਗ ਲੱਗਦੀ ਹੈ ਕਿ ਗੁਰੂ ਜੀ ਇਸ ਤਰ੍ਹਾਂ ਦੇ ਸੁਭਾਅ ਨੂੰ ਮੁਸਲਮਾਨਾਂ ਦੀਆਂ ਪੁਸਤਕਾਂ, ਜਿਹੜੀਆਂ ਫਾਰਸੀ ਜ਼ਬਾਨਾਂ ਵਿੱਚ ਭਰੀਆਂ ਪਈਆਂ ਹਨ, ਪੜ੍ਹਨ ਵਿੱਚ ਮਦਦ ਮਿਲੀ ਹੋਵੇ। ਇਹ ਵੀ ਪਤਾ ਲੱਗਦਾ ਹੈ ਕਿ ਗੁਰੂ ਜੀ ਫਾਰਸੀ ਲਿਖਣ ਦੇ ਉਪਰੰਤ ਵੀ ਕਾਰ ਵਿਹਾਰ ਵਿੱਚ ਆਪਣਾ ਚਿੱਤ ਨਾ ਲਾ ਸਕੇ। ਗੁਰੂ ਜੀ ਦੇ ਪਿਤਾ ਜੀ ਉਹਨਾਂ ਨੂੰ ਅਵਾਰਾ ਸਮਝਦੇ ਸਨ ਅਤੇ ਉਹ ਉਹਨਾਂ ਦੇ ਆਉਣ ਵਾਲੇ ਭਵਿੱਖ ਤੋਂ ਬਹੁਤ ਦੁਖੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆਪਾਂ ਗੱਲ ਕਰਾਂਗੇ ਮੱਝੀਆਂ ਚਾਰਨ ਬਾਰੇ ਤੇ ਉਹਦੀ ਜਾਣਕਾਰੀ ਦੇਵਾਂਗੇ, ਸਾਖੀ ਮੱਝੀਆਂ ਚਾਰਨ ਵਾਲੀ, ਠੀਕ ਹੈ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਆ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।